ਡਬਲ ਪੈਸੇ ਲੈ ਜਿਓ ਯਾਰ, ਵੀਡੀਓ ਬਣਾ ਲਾ, ਇਹਦਾ ਆਪਣੀ ਗਾਰੰਟੀ ਆ।
ਇਹ ਬੱਕਰੀ ਗੱਭਣ ਲੱਗ ਗਈ।
ਗੱਭਣਾ ਬੱਕਰੀ ਦੀ ਮੈਂ ਗਾਰੰਟੀ ਲੈਣਾ ਯਾਰ, ਮੈਂ ਗਾਰੰਟੀ ਲੈਣਾ।
ਕਿਉਂ ਦੂਰੋਂ ਆਏ ਜੰਮੂ ਤੋਂ?
ਹਾਂ, ਡਬਲ ਪੈਸੇ ਦਊਂ, ਵੀਡੀਓ ਬਣਦੀ ਆ ਦੇਖ।
ਮੇਜਰ ਨਾਸਤਾਨੀ ਦਾ ਨਾਂ ਹੈ, ਪਿੰਡ ਕੜਾਮਗੜ੍ਹ ਛੰਨਾ।
ਇਹ ਆਪਣੀ ਘਰ ਦੀ, ਆਪਣੀ ਕਿਹੜਾ ਬਾਹਰੋਂ ਖਰੀਦ- ਆਪਣਾ ਤਾਂ
ਇਹ ਕਹਿੰਦਾ ਮੈਂ ਗਾਰੰਟੀ ਲੈਣਾ
ਲੈ
ਤੇ ਦੁੱਗਣੇ ਤੋਂ ਪੈਸੇ। ਨੰਬਰ ਲੈ ਇਹਦਾ, ਚੱਕ ਕਾਰਡ ਲੈ ਇਹਦਾ ਲੈ।
ਆ ਫੜ ਕਾਰਡ ਲੈ ਯਾਰ, ਚੱਕ। ਗੱਲ ਕਿਹੜੀ ਆ ਯਾਰ, ਆਪਾਂ ਕਿਹੜਾ ਲੰਡੂ ਪੰਜੂ ਬੰਦੇ ਆ ਯਾਰ, ਵੀ ਐਵੇਂ ਹੀ ਤੁਰੇ ਫਿਰਦੇ ਆ ਯਾਰ। ਹੈਂ, ਵੀਡੀਓ ਦੇਖਦੇ ਹੋ ਭਰਾਵਾ, ਧੰਨਵਾਦ ਆ ਤੁਹਾਡਾ।
ਹੋਰ ਜੀ ਠੀਕ ਹੋ? ਚੱਲ ਲੰਡੂ ਪੰਜੂ ਨੂੰ ਭਾਈ ਤੇਰੇ ਤਾਂ ਪੂੰਛ ਹੈ, ਹੁਣ ਅਸੀਂ ਆ ਲੰਡੂ ਪੰਜੂ ਦਾ।
ਉਹ ਨਹੀਂ ਰਾਜੂ, ਸਾਰੇ ਮੇਰੇ ਤੋਂ ਵੱਡੇ ਨੇ, ਮੈਂ ਤਾਂ ਸਭ ਤੋਂ ਛੋਟਾ ਹਾਂ, ਮੈਂ ਤਾਂ ਸਭ ਤੋਂ ਗਰੀਬ ਆ, ਮੈਂ ਤੋਂ ਸਭ ਤੋਂ ਵੱਡੇ।
ਤੇਰੇ ਆ ਪੂੰਛ ਲਟਕਦੀ ਆ ਖਾਸੀ ਬੜੀ ਪੂੰਛ।
ਨਹੀਂ ਨਹੀਂ, ਪੂੰਛ ਪਾਂ ਕਾਹਨੂੰ, ਪੂੰਛਾਂ ਪਾਂਸਾਂ ਕਾਹਨੂੰ ਨੇ।
ਹਾਂ ਹਾਂ ਹਾਂ, ਬੜੀ ਦੇਰ ਰੁਕਿਆ ਖੜਕਾ ਹੋਈ ਹੈ।
ਭਰਾ ਦੱਸੋ ਜੀ ਕਿਵੇਂ ਕਰਨਾ ਇਹਦਾ?
ਦੋ ਮਿੰਟ ਮੈਂ ਰੁੱਕ ਕੇ ਕਰ ਕਰ ਲਓ, ਤੁਸੀਂ ਆਪਣੀ ਤਸੱਲੀ ਕਰੋ।
ਹਰ ਜਾ ਯਾਰ,
ਉਹ ਯਾਰ ਗੱਭਣਾ ਮੈਂ ਤੈਨੂੰ ਆਪ ਤਾਂ ਕਹੀ ਜਾਂਦਾ ਬਾਈ।
ਕਿੰਨੇ ਮਹੀਨੇ ਗੱਭਣ?
ਇਹ ਵੀ ਬਾਈ ਉਹਨੇ ਕੁ ਦੀ ਹੋਈ ਆ।
ਤੈਨੂੰ ਤਾਂ ਟੱਪ ਲਈ
ਹਾਂ, ਟੱਪ ਲਈ ਤੈਨੂੰ ਤੋਂ।
ਪਰਾਂ ਹਟੀ ਵੀਡੀਓ ਮਾਸਟਰ ਪਰਾਂ ਨਹੀਂ ਫੜੀ, ਇੱਥੋਂ ਫੜ ਮੜੀ, ਇੱਥੋਂ ਫੜ
ਵੀਡੀਓ ਕਾਲ ਕਰਨਾ
ਫੜ ਮੜੀ, ਇੱਧਰ ਹੋ ਕੇ ਸਾਈਡ ਤੇ ਯਾਰ, ਮੈਨੂੰ ਪਿੱਛਾ ਅੱਗਾ ਤੋੜ ਕੇ ਦਿਖਾ ਬਸ।
ਲੈ।
ਹੂੰ, ਗੱਪਣ ਹੈ। ਪਹਿਲੇ ਇਹਦਾ ਥਣ ਤਾਂ ਚੈੱਕ ਹੀ ਨੇ, ਇਹਦਾ ਸਹੀ ਨੇ ਥਣ।
ਉਹ ਲੈ ਬਾਈ, ਲੈ ਲੈ, ਕਰ ਕਰ ਥਾਂ ਚੈੱਕ।
ਪਹਿਲੇ ਸੁਣਨ ਵਾਲੀ ਏ, ਲੰਬੇਟ ਬਹੁਤ ਹੈ, ਪੱਟ ਦਾ ਕੱਦ ਬਹੁਤ ਹੈ,
ਲੈ
ਸਹੀ ਹੈ, ਕੋਈ ਇਹਦੇ ਚ ਹੈ ਨਹੀਂ। ਲੈਣੀ ਲਵਾਉਣੀ ਮਰਜ਼ੀ ਤੁਹਾਡੀ ਸੀ ਜਨਾਬ।
ਆ ਪਿਆ ਇਹਦਾ ਬੱਕਰੀ ਦਾ ਮੁੱਲ ਦਾ ਖੋਲਿਆ।
ਹਾਂ, ਬਹੁਤ ਅੱਛੀ ਹੈ। ਹਾਂ, ਜਿਹੜੀ ਹਾਂ ਹਾਂ ਜੋੜੇ ਬੱਕਰੀਆਂ ਘੋੜੀਆਂ ਵਰਗੇ ਨੇ।
ਇੱਧਰ ਹਟੀ ਰਾਜੂ।
ਲਓ ਜੀ,
ਨਾਲ ਲਾ ਦੇ ਹੁਣ ਦੋ ਸੌ। ਠੀਕ ਹੈ ਨਾ?
ਪਠੋਰੀ ਵਧੀਆ ਹੈ,
ਨਹੀਂ ਨਹੀਂ, ਇਤਨੇ ਵੱਡੇ ਵੀ ਨਹੀਂ।
ਉਹ ਸਿੰਗ ਕਿੱਥੇ ਨੇ ਬਾਈ ਯਾਰ?
ਸੈੱਟ ਨੇ ਸੈੱਟ ਨਾ ਹੋਰ ਵਧੀਆ।
ਸਿੰਗ ਬਿਨਾ ਬੱਕਰੀ ਨਹੀਂ ਜੱਚਦੀ। ਸਿੰਗ ਬਿਨਾ ਬੱਕਰੀ ਨਹੀਂ ਜੱਚਦੀ।
ਚਲੋ ਕਰਾਂ ਸਰ।
ਹਾਂ ਭਾਈ ਮੇਜਰ, ਤੜਕੀ ਮਹੂਰਤ ਤੇਰਾ ਵੀ ਹੈ, ਬੋਹਣੀ ਮੇਰੀ ਵੀ ਨਹੀਂ ਹੋਈ ਹਲੇ।
ਹਾਂਜੀ
ਅਸੀਂ ਦੇ ਦੇ ਖਾੜੇ 'ਚ ਵਗ ਜਾਈਏ, ਇੱਧਰ ਆ ਜਾ ਯਾਰ।
ਰਾਜੂ, ਰਾਜੂ ਤੁਸੀਂ ਨਾਲ ਆ ਜਾਓ, ਫਿਰ ਆਪਾਂ ਰੇਟ ਨਹੀਂ ਅਗਲੇ ਨੂੰ ਕਰ ਦਿੰਦੇ।
ਅਸੀਂ ਜਿੱਥੇ ਵਗ ਜਾਈਏ ਕਿਸੇ ਦੇ ਨਾ, ਉਹਨੂੰ ਅਸੀਂ ਰੱਬ ਸਮਝਦੇ ਹਾਂ ਵੀ ਸਾਡੀ ਬੋਹਣੀ ਹੋਵੇ, ਅਗਲੇ ਦੀ ਵੀ ਹੋਵੇ।
ਬਸ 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 ਬਸ
ਅਸੀਂ ਤੁਹਾਡੀਆਂ ਆਸਾਂ ਉਮੀਦਾਂ ਤੱਕ ਕੇ ਆਉਂਦੇ ਆ।
ਬਸ ਬਸ ਬਸ। ਅਸੀਂ ਗਾਹਕ ਦੀਆਂ ਵੀਰੇ ਕਹਿੰਦੇ ਆ, ਗਾਹਕ ਆਵੇ ਲੰਬੀ ਉਮਰ ਅਸੀਂ ਸਲਾਮਤੀ ਮੰਨਦੇ। ਰਾਜੂ ਦੇਖ, ਮੈਂ ਤਾਂ ਵੀਰੇ ਕਰਿਆ ਦੇਣ ਲੈਣ ਵਾਲਾ ਮੁੱਲ, ਬਾਕੀ ਜਿੰਨੇ ਦੀ ਸੋਨੂੰ ਪੁੱਗਦੀ ਆ ਤੁਸੀਂ ਦਾ।
ਅੱਛਾ, ਮੈਂ ਇੱਧਰ ਭਾਈ ਨੂੰ ਪੁੱਛ ਲਾਂ ਦੋ ਮਿੰਟ ਦੇ, ਤੂੰ ਪਰੇ ਜਾ।
ਹਾਂ, ਪੁੱਛ ਲੈ ਪੁੱਛ ਲੈ ਪੁੱਛ ਲੈ ਪੁੱਛ ਲੈ ਪੁੱਛ ਲੈ।
ਕੀ ਹੋ ਗਿਆ?
ਠੀਕ ਆ, ਠੀਕ ਆ।
ਤੂੰ ਤਾਂ ਆ ਜਾ ਹੁਣ ਤੈਨੂੰ।
ਹੁਣ ਉਦਣ ਬੱਕਰੀ ਦਿੱਤੀ ਦੀ ਉਹ ਸੂਪੀ
ਉਹ ਤਾਂ ਜੰਮੂ ਵਾਗੀ, ਮੈਂ ਵੇਚੀ ਆ ਉਰੇ।
ਜੰਮੂ ਗਈ ਆ ਜਿਹੜੀ ਉਹ ਸੂਪੀ ਜਾ ਕੇ। ਹਾਂ, ਜਿਹੜੀ ਉਦਣ।
ਮੈਨੂੰ ਅਗਲਿਆਂ ਨੇ ਕਿਹਾ ਵੀ ਰਾਜੂ ਬੱਕਰੀ ਸੂਪੀ ਰਾਜੀ ਖੁਸ਼ੀ, ਤੇ ਫਿਰ ਹੋਰ ਤੂੰ ਦੱਸ ਦੇ ਕੀ ਮੰਗਦਾ ਬਈ।
ਹਾਂ ਨਹੀਂ ਰਾਜੂ, ਸੌਦਾ ਫਰਕ ਬਹੁਤ ਆ ਵੀਰੇ।
ਫਿਰ ਤੂੰ ਦੱਸ ਦੇ ਕੋਈ
ਨਹੀਂ ਨਹੀਂ, ਕੀ ਦੱਸਾਂ ਹੁਣ ਤਾਂ ਫਰਕ ਬਹੁਤ ਆ, ਦੱਸਣ ਵਾਲਾ ਹੈ ਨਹੀਂ ਰਾਜੂ ਕੰਮ।
ਮਾਰੇ ਮੇਰੇ ਕੰਨ ਚ ਲਾ।
ਉਹ ਨਹੀਂ ਕੋਈ ਰਾਜੂ ਦੱਸਣ ਵਾਲਾ ਕੰਮ ਨਹੀਂ, ਉਹ ਨਹੀਂ।
ਤੂੰ ਉਧਰ ਹੋ ਜਾ,
ਉਹ ਮੈਂ ਕਿਹਾ ਸਾਹਮਣੇ ਹੀ ਆ, ਤੈਨੂੰ ਦੱਸਤਾ ਵੀਰੇ।
ਇੱਧਰ ਆ ਜਾ ਯਾਰ।
ਕੀ ਦੱਸਾਂ ਬੋਲ, ਕੀ ਦੱਸਾਂ?
ਉਰੇ ਇੱਕੋ ਹੀ ਮੇਰੇ ਕੰਨ ਚ ਲਾ। ਨਹੀਂ ਤੂੰ ਘੱਟ ਆਪਾਂ ਦੇਣੀ
ਨਹੀਂ ਹੁੰਦੇ, ਇਹਦਾ ਕਿੱਤਾ ਕਰਨ ਲੱਗ ਗਏ ਸਾਲਾ, ਨਾ ਮਰਦਿਆਂ ਜਾਂ ਨਾ ਜਿਉਂਦਿਆਂ ਜਾਂ।
ਹੁਣ
ਓਏ ਆਹ ਦੇਖ ਪ੍ਰੇਮੀਆਂ ਯਾਰ, ਇੱਧਰ ਕਰੀ, ਇੱਧਰ ਕੱਢੀ ਮਾੜੀ ਜੀ, ਕੱਢੀ।
ਆ ਪੱਟ ਪੱਟ ਦੀ ਲਮੇਟ ਲਮੂਟ ਬਹੁਤ ਹੈ।
ਨਵੀਂ ਪੱਠਾ ਯਾਰ, ਸੇ ਦੰਦ ਪੱਠ ਹੜਾ ਕਾਮਲੀ ਪਰ ਹਟੀ ਲੱਖੀ।
ਲੈ ਓਏ ਉਰੇ ਲੈ।
ਲੈ ਲੈ
ਗੱਬਣ ਹੈ ਪ੍ਰੇਮੀਆਂ,
ਗੱਬਣ ਪਾਠਾ, ਲੈ ਲੈ
ਥਣ ਥਣ ਵੀ ਉੱਤੇ ਮੋਟੇ ਹੈ।
ਨਵੀਂ ਪਾਠਾ, ਸੇ ਦੰਦ ਪਾਠਾ ਯਾਰ ਪ੍ਰੇਮੀਆਂ। ਐਂ ਕਿਹੜਾ ਖੜੇ। ਹੁਣ ਆਪਾਂ ਦਾ ਕੰਮ ਕਰਦੇ ਆ, ਆਪਾਂ ਨੂੰ ਕਿਹੜਾ ਦਿੰਦਾ? ਜੇ ਆਪਾਂ ਲੈਣ ਵਗ ਜੀ, ਆਪਾਂ ਨੂੰ ਕਿਹੜਾ ਕੋਈ ਦਿੰਦਾ?
ਸਾਈ ਕੱਢ ਕੇ ਆ ਚੱਕ ਲੈ ਲਓ ਤਾਂ ਨਾ ਸਾਈ ਆ ਚੱਕ ਬਸ ਅਠਾਰਾਂ ਹਜ਼ਾਰ ਦੀ।
ਲਿਆ। ਉਹ ਨਹੀਂ ਵੀਰੇ ਰਾਜੂ, ਉਹ ਨਹੀਂ ਰਾਜੂ, ਹੋਣੀ ਨਹੀਂ ਬਾਈ, ਹੋਣੀ ਨਹੀਂ, ਹੋਣੀ ਨਹੀਂ, ਉਹ ਨਹੀਂ ਹੋਣੀ ਵੀਰੇ, ਉਹ ਨਹੀਂ ਹੋਣੀ।
ਉਰਾ ਤਾਂ ਉਰਾ ਤਾਂ ਉੱਨੀ ਉੱਨੀ ਉਰਾ ਉਰੇ ਆ ਜਾ, ਭੱਜਦਾ ਭੱਜਾ ਯਾਰ।
ਮੈਂ ਕਿਹਾ ਰਾਜੂ ਵੀ ਮੈਂ ਤੈਨੂੰ ਦੱਸਦਾ, ਭੱਜ ਨਾਲ ਕਰਕੇ ਨਹੀਂ, ਮੈਂ ਭੱਜਦਾ ਨਹੀਂ ਹੈਗਾ। ਉਹ ਨਹੀਂ ਹੁੰਦੀ ਵੀਰੇ, ਮੈਂ ਤਾਂ ਤੂੰ ਇੱਕ ਤੇਰੀ ਕਦਰ ਕਰੀ ਆ, ਨਵੀਂ ਪਾਠਾ ਯਾਰ, ਮੈਂ ਲੈਣ ਵਗ ਜੀ ਮੈਂ ਇੱਕ ਮਿੰਟ ਧਿਆਨ ਸੁਣੀ, ਮੈਂ ਦੇਖ ਤੇਰੇ ਨਾਲ ਦੇਖ ਰਾਜੂ, ਭੱਜ ਜਾਣ ਦੇ ਫਿਰ, ਮੈਨੂੰ ਕੀ ਆ ਯਾਰ, ਅਗਲੇ ਨੂੰ ਜਿਹੜੀ ਚੀਜ਼ ਪੁੱਗਣੀ ਆ ਉਹੀ ਉਹੀ ਪੁੱਗੂਗੀ, ਮੈਂ ਨਹੀਂ ਕੁਛ ਕਹਿੰਦਾ।
ਉਰੇ ਆ, ਉਰੇ ਆ, ਕੀ ਉਰੇ ਆ ਬਸ। ਉਹ ਅਗਲਾ ਭਾਜੂਗਾ ਗਾਹਾਂ ਦੀ ਗਾਹਾਂ। ਉਰੇ ਆ, ਕਰਦੇ ਆ ਯਾਰ। ਹੈ ਵੀਰੇ ਨਿਮੇੜ ਲਾ
ਇਹਦਾ ਤੇਰੀ ਕਦਰ ਕਰੀ ਆ ਮੈਂ।
ਬਸ ਇੱਕੀ ਦੀ
ਨਹੀਂ ਹੋਣੀ ਰਾਜੂ ਵੀਰੇ, ਨਹੀਂ ਹੋਣੀ, ਉਹ ਨਹੀਂ ਹੋਣੀ ਬਾਈ, ਨਹੀਂ ਹੋਣੀ, ਨਹੀਂ ਹੋਣੀ। ਨਵੀਂ ਪਾਠਾ ਭੈਣ ਜੋ ਮੈਂ ਕਿੱਥੋਂ ਘਰੇ ਵੀ ਮੈਂ ਛਿੱਤਰ ਖਾਣੇ ਨੇ ਬੁੜੇ ਤੋਂ ਜਾ ਕੇ
ਬਸ ਫਿਰ ਹੁਣ ਦੇਈ ਨਾ ਤੂੰ ਅਗਲੇ ਤੋਂ ਐਦੂ ਵੱਧ ਮੈਂ ਨਹੀਂ ਹੁਣ ਕਹਿੰਦਾ। ਅਗਲੇ ਦੀ ਅਠਾਰਾਂ ਦੀ ਖਰੀਦ ਤੇ ਉਹ ਕਹਿੰਦਾ ਮੈਨੂੰ ਅਠਾਰਾਂ ਤੋਂ ਬਸ ਬਾਈ, ਬਸ ਬਾਈ ਦੀ ਹੋ ਗਈ ਬੋਣੀ ਕਰ, ਬੋਣੀ ਦੀ ਬੋਣੀ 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 ਬੋਣੀ।
ਨਾ ਕਹੀਂ। ਉਹ ਚੱਲ ਕੋਈ ਨਾ ਯਾਰ, ਹੋਰ ਲੈ ਦੀ ਯਾਰ। ਓਏ ਰਾਜੂ ਯਾਰ, ਮੈਂ ਤੈਨੂੰ ਇੱਕ ਕਹਿ ਤਾ ਵੀਰੇ, ਮੈਂ ਤੇਰੀ ਕਦਰ ਕਰੀਆ, ਸਹੁੰ ਲੱਗੇ ਮੈਂ ਵੱਡਾ ਮੁੱਲ ਨਹੀਂ ਕਰਿਆ। ਬੋਣੀ ਮੈਂ ਸਹੁੰ ਲੱਗੇ ਮੈਂ ਤੇਰੀ ਬੋਣੀ ਕਰਕੇ ਰਾਜੀ ਆ ਯਾਰ, ਸਹੁੰ ਲੱਗੇ ਕਦਰ ਕਰਦਾ ਬਾਈ, ਕਰਨੀ ਬੋਣੀ ਕਰਾ ਮਿਲਦਾ ਯਾਰ। ਮੇਰੀ ਗੱਲ ਤਾਂ ਸੁਣ ਲੈ ਰਾਜੂ ਯਾਰ, ਆਪਣੇ ਕੋਲੇ ਕਿੱਥੇ ਨੇ ਭੈਣ ਚੋਦੀਆਂ ਪੱਠਾਂ ਨਹੀਂ ਦਿੰਦਾ ਕੋਈ, ਪੱਠਾਂ ਨਹੀਂ ਕੋਈ ਦਿੰਦਾ ਕੋਈ, ਪੱਠਾਂ ਨਹੀਂ ਦਿੰਦਾ ਕੋਈ।
ਖੜ ਜਾ ਯਾਰ, ਖੜ ਜਾ ਦੋ ਮਿੰਟ, ਖੜ ਜਾ ਦੋ ਮਿੰਟ ਵੀਰੇ, ਦੋ ਮਿੰਟ ਖੜ ਜਾ ਬਸ, ਦੋ ਮਿੰਟ, ਦੋ ਮਿੰਟ।
ਆ ਇੱਥੇ ਫਿਰਦੀ ਆ ਉਹ ਪੱਠ ਤੇ ਅਠਾਰਾਂ ਹਜ਼ਾਰ ਲੱਗ ਲਿਆ ਛੋਟੀ ਜਿਹੀ ਤੇ।
ਉਹ ਬਸ ਬਹੁਤੀਆਂ ਗੱਲਾਂ ਆਈਆਂ ਨਾ ਕਰ, ਬਹੁਤੀਆਂ ਗੱਲਾਂ ਆਈਆਂ ਨਾ ਕਰ, ਮਰਜ਼ੀ ਤੇਰੀ ਹੈ।
ਹਾਂ ਬੋਲ ਬੋਲ।
ਬਸ ਬਸ ਹੋ ਗਈ ਸਾਡੀ ਬਾਈ, ਛੱਡ।
ਉਹ ਨਹੀਂ ਰਾਜੂ ਯਾਰ,
ਨਾ ਨਾ ਛੱਡ, ਮੈਂ ਛਡਾਉਣਾ ਛਡਾਉਣਾ ਪੱਟ।
ਉਹ ਯਾਰ ਕੀ
ਤੋ ਚੁੱਪ ਕਰ,
ਉਹ ਕੀ ਚੁੱਪ ਕਰ ਰਹੀ ਦੀਆਂ, ਸਾਨੂੰ ਵੀ ਫੜ ਕੇ ਫੜਾ ਫਿਰ, ਸਾਨੂੰ ਵੀ ਫੜ ਕੇ ਫੜਾ ਖਸਮਾ ਕਿਤੋਂ ਸਾਢੇ ਬਾਈ ਬਾਈ ਨੂੰ, ਮੈਨੂੰ ਪੱਚੀ ਪੱਚੀ ਨੂੰ ਫੜਾ ਦੇ।
ਉਹ ਤੂੰ ਉਹ ਤੂੰ ਛੱਡ ਦੇ, ਛੱਡ ਦੇ ਯਾਰ। ਲੈ ਬਾਈ ਛੱਡ ਦੇ।
ਕਿਉਂ ਆਮਣੇ ਹੈ ਨਵੀਂ ਪਾਠਾ ਭੈਣ ਚੋ ਘੋੜੇ ਵਰਗੀ ਪਾਠਾ ਨਾ, ਤੇਰੀ ਉਹ ਇੱਜ਼ਤ ਕਰਕੇ ਦੇ ਦੀ।
ਉਹ ਤੂੰ ਕੋਈ ਨਹੀਂ, ਕੋਈ ਐਵੇਂ ਸਾਡੀ ਇੱਜ਼ਤ ਕਰ। ਫੜ ਬਾਈ ਫੜ।
ਤੀਹ ਹਜ਼ਾਰ ਦੀ ਪਾਠਾ ਭੈਣ ਚੋ ਢਿੱਲੇ ਜੇ ਹੱਥ ਨਾਲ। ਇਹਦਾ ਇੱਕ ਚੱਲ ਆਇਆ ਵੀ ਕੋਈ ਗੱਲ ਨਹੀਂ, ਨਵੇਂ ਬੰਦੇ ਨੇ, ਕੋਈ ਗੱਲ ਨਹੀਂ,
ਲਓ ਬਈ ਪੂਰੀ ਸਾਢੇ ਬਾਈ
ਕੁਛ ਨਹੀਂ ਹੁੰਦਾ ਯਾਰ,
ਕਿਤੋਂ ਦਿਖਾ ਤਾਂ ਸਹੀ ਕੋਈ ਘਾਟ ਪੱਠ ਚ।
ਹਜ਼ਾਰ ਦੀ ਹੋ ਗਈ।
ਕੁਛ ਨਹੀਂ ਹੁੰਦਾ ਯਾਰ, ਦੇ ਦੇ ਆ ਮੇਰੇ ਨਾਲ ਸਾਈ ਵਾਲਾ ਦੇ।
ਚੱਲ ਕੋਈ ਨਾ ਯਾਰ, ਆ ਲੈ, ਇਹ ਤਾਂ ਐਂ ਵੀ ਤੁਹਾਡੀ ਕਦਰ ਕਰੀ ਆ ਇੱਕ।
ਚਲ ਕਦਰ ਕਰੀਏ, ਸ਼ੁਕਰ ਹੈ।
ਹਾਂ ਥੋੜੇ ਉਹ ਚੱਲ ਪਰਦੇ ਬਾਈ, ਆਪਾਂ ਨੂੰ ਵੀ ਨਹੀਂ
ਆ ਦੂਰੋਂ ਆਏ ਆ, ਪਰਦੇਸੀ ਐ।
ਕਿੰਨੇ ਦੀ ਹੋ ਗਈ ਰਾਜੂ?
ਮਿਲਦੀਆਂ।
ਸਾਡੇ ਬਾਈ ਦੀ ਵੀ ਕਾਹਨੂੰ ਆਪਾਂ ਮਾੜੇ ਜਿਹੇ ਪਿੱਛੇ ਸੌਦਾ ਖਰਾਬ ਨਹੀਂ ਕਰਨਾ।
ਠੀਕ ਹੈ ਜੀ।
ਤੁਹਾਨੂੰ ਦੇ ਦਾਂਗੇ, पैसे दे देंगे घर बाद में गली इतनी बाट में जाएगी ना, कहाँ गले में दिक्कत हो जाएगी, पता ऐसी दे देंगे हम लोग।
ਪੰਜ ਚਾਰ ਸੌ ਪਿੱਛੇ ਸੌਦਾ ਨਹੀਂ ਖਰਾਬ ਕਰਿਆ ਕਰਦੇ। ਮਾੜੇ ਮੋਟੇ ਪਿੱਛੇ ਮੈਂ ਸੌਦਾ ਹੱਲਣ ਨਹੀਂ ਦਿੰਦਾ ਹੁੰਦਾ।
ਨਹੀਂ, ਅਸੀਂ ਕਾਰ 'ਚ ਹੀ ਦੇਣੀ ਆ, ਇਬਨ ਨਹੀਂ ਦੇਣੀ ਅਸੀਂ।
ਉਹ ਕੋਈ ਨਹੀਂ, ਕਰਾ ਦੇ।
ਲੈ ਫੜ, ਬੜੇ ਲੈ
ਲੈ ਗਾਨੀ ਲੈ, ਦੋ ਲੈ ਜਾ, ਇੱਕ ਛੱਡ ਲੈ, ਇੱਕ ਛੱਡ ਦੋ ਦੇ ਤੇ ਬੰਦਾ ਦਿਲ ਵਾਲਾ ਬਹੁਤ।
ਪਤਾ ਕੀ ਹੈ, ਉੱਥੇ ਜਾ, ਉੱਥੇ ਜਾ ਕੇ ਪਾ ਦੇ।
ਹੋਰ ਲੈ ਜਾ, ਹੋਰ ਹੋਰ ਲੈ ਕੇ ਜਾਣੀਆਂ, ਹੋਰ ਲੈ ਜਾ।
ਉਹ ਬਸ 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 ਬਾਬਾ ਜਿਉਂਦਾ, ਦੋ ਦੇ ਤੇ ਪਟੇ।
ਹਾਂ ਲੈ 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 ਫੜਾ ਵੀ ਪਾ ਲਈ ਲੈ ਭਾਈ।
ਉਹ ਇਹਦਾ ਦਿਲ ਵਾਲਾ ਹੈ।
ਉਹ ਨਹੀਂ ਕੋਈ ਗੱਲ ਬਾਈ।
ਲੈ ਪੈਸੇ ਪਾ ਲੈ।
ਹੁਣੇ ਭਾਈ ਤੀਹ ਹਜ਼ਾਰ ਦੀ ਪੱਠ ਆ ਮੇਰੀ।
ਮੁੱਲ ਬਾਈ ਕੀ ਹੈ ਇਹਦਾ? ਆ ਜਿਹੜੀ ਸੂਈ ਹੋਈ ਦਾ ਮੁੱਲ ਕੀ ਹੈ ਇਹਦੀ ਆ?
ਕਿਹੜੀ ਭਾਈ? ਹਾਂ,
ਲਿਆ ਪੈਸੇ।
ਮੈਂ ਹੋਰ ਇੱਥੇ ਬੰਦਾ ਫਿਰਦਾ ਆਮਣੇ, ਮੈਂ ਕਿਹਾ ਪੈਂਤੀ ਹਜ਼ਾਰ ਤੋਂ ਘੱਟ ਨਹੀਂ ਦਿੰਦਾ। ਨਾਲੇ ਵੇਚ ਮੈਂ ਫੇਰ ਵੀ ਕਿਹਾ ਚੱਲ ਕੋਈ ਗੱਲ ਨਹੀਂ, ਬੰਦੇ ਨਵੇਂ ਨੇ।
ਚਲ ਕੋਈ ਨਹੀਂ, ਆਪਾਂ ਇੱਜ਼ਤ ਕਰਦੇ ਹਾਂ ਗਾਹਕ ਦੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਖਾਨ ਸਾਹਿਬ।
ਸਲਾਮ ਅਲੈਕਮ ਜੀ।
ਹੈਂ, ਆਪਾਂ ਹਰੇਕ ਬੰਦੇ ਦੀ ਕਦਰ।